ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਰ ਕਿਸ ਤਰ੍ਹਾਂ ਤੁਸੀਂ, ਠੀਕ ਠਾਕ ਹੋ? ਸਭ ਵਧੀਆ? ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਵਧੀਆ ਰੈਸਪੀ ਜਿਹੜੀ ਕਿ ਹਰ ਇੱਕ ਪੰਜਾਬੀ ਘਰ ਵਿੱਚ ਬਣਦੀ। ਅੱਜ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਲੌਕੀ ਦੇ ਕੋਫਤੇ, ਕਿਉਂਕਿ ਕੋਫਤੇ ਵੀ ਆਪੋ ਆਪਣੇ ਤਰੀਕੇ ਨਾਲ ਸਭ ਬਣਾਉਂਦੇ ਨੇ ਤੇ ਮੈਂ ਅੱਜ ਆਪਣਾ ਤਰੀਕਾ ਸ਼ੇਅਰ ਕਰਾਂਗੀ ਜਿਸ ਤਰ੍ਹਾਂ ਮੈਂ ਆਪਣੇ ਘਰ ਵਿੱਚ ਇਹਨਾਂ ਨੂੰ ਬਣਾ ਕੇ ਤਿਆਰ ਕਰਦੀ ਹਾਂ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦਹੀਂ, ਦਹੀਂ ਪਾ ਕੇ ਬਣਾਵਾਂਗੇ ਜੀ ਲੌਕੀ ਦੇ ਕੋਫਤੇ, ਜੋ ਕਿ ਬਹੁਤ ਜ਼ਿਆਦਾ ਹੀ ਚਟਪਟੇ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਕੋਫਤੇ ਬਣਾਉਣ ਲਈ ਜੀ ਸਭ ਤੋਂ ਤਾਂ ਪਹਿਲਾਂ ਚਾਹੀਦੀ ਹੈ ਜੀ ਆਪਾਂ ਨੂੰ ਲੌਕੀ। ਆਹ ਦੇਖੋ ਜੀ, ਜਦੋਂ ਵੀ ਤੁਸੀਂ ਕੋਫਤਿਆਂ ਵਾਸਤੇ ਲੌਕੀ ਲੈਣੀ ਹੈ ਤੇ ਦੇਖਣਾ ਹੈ ਕਿ ਪੱਕੀ ਨਾ ਹੋਵੇ ਤੇ ਸੌਫਟ ਹੋਵੇ, ਜਿਸ ਤਰ੍ਹਾਂ ਇਹ ਵਾਲੀ ਹੈ। ਇਹ ਦੇਖੋ ਬਿਲਕੁਲ ਲਹਿਰੀ ਹੈ, ਇਹ ਕੱਚੀ ਹੈ, ਅੰਦਰੋਂ ਪੱਕੀ ਨਹੀਂ ਹੈ। ਇਹਦੇ ਬੀਜ, ਇਹਦੇ ਵਿੱਚ ਬੀਜ ਵੀ ਨਹੀਂ ਹੋਣੇ। ਤੇ ਇਹਨੂੰ ਆਪਾਂ ਛਿੱਲ ਕੇ ਧੋ ਕੇ ਤੇ ਫਿਰ ਇਹਨੂੰ ਕਰਾਂਗੇ ਜੀ ਕੱਦੂਕਸ਼। ਇਸ ਤਰ੍ਹਾਂ ਇਹਨੂੰ ਤੁਸੀਂ ਕੱਟ ਲੈਣਾ। ਇਹ ਵਜਨ ਵਿੱਚ ਸੱਤ ਸੌ ਗ੍ਰਾਮ ਹੈ। ਆਹ ਦੇਖੋ ਬਿਲਕੁਲ ਸਹੀ ਹੈ, ਲੌਕੀ ਪੱਕੀ ਨਹੀਂ ਹੈ। ਇਹਦਾ ਇਸ ਤਰ੍ਹਾਂ ਤੁਸੀਂ ਛਿਲਕਾ ਲਾਹ ਲੈਣਾ ਹੈ। ਲੌਕੀ ਨੂੰ ਆਪਾਂ ਛਿੱਲ ਕੇ ਤੇ ਧੋ ਕੇ ਤਿਆਰ ਕਰ ਲਿਆ ਤੇ ਹੁਣ ਇਹਨੂੰ ਕਰਾਂਗੇ ਜੀ ਕੱਦੂਕਸ਼। ਕੱਦੂਕਸ਼ ਜਦੋਂ ਵੀ ਤੁਸੀਂ ਇਹਨੂੰ ਕਰਨਾ ਹੈ, ਇਸ ਤਰ੍ਹਾਂ ਬਰੀਕ ਵਾਲੀ ਸਾਈਡ ਤੋਂ ਨਹੀਂ ਕਰਨਾ, ਮੋਟੀ ਸਾਈਡ ਤੋਂ ਕਰਨਾ ਹੈ, ਕਿਉਂਕਿ ਮੋਟੀ ਸਾਈਡ ਤੋਂ ਅਸੀਂ ਇਹਨੂੰ ਕੱਦੂਕਸ਼ ਕਰਾਂਗੇ ਤੇ ਲੌਕੀ ਬਹੁਤ ਸਾਰਾ ਪਾਣੀ ਛੱਡਦੀ ਹੈ ਤੇ ਇਹ ਪਾਣੀ ਘੱਟ ਛੱਡੇਗੀ ਤੇ ਜਿਹਦੇ ਨਾਲ ਕੋਫਤੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਆਹ ਦੇਖੋ ਤੁਹਾਨੂੰ ਮੈਂ ਦੱਸਦੀ ਹਾਂ ਜੀ, ਬਸ ਇਸ ਤਰ੍ਹਾਂ ਦੇ ਮੋਟੇ-ਮੋਟੇ ਲੱਛੇ ਬਾਹਰ ਬਾਹਰ ਆਉਣਗੇ। ਆਹ ਦੇਖੋ। ਇੱਕ ਚੀਜ਼ ਹੋਰ ਧਿਆਨ 'ਚ ਰੱਖਣੀ ਆ, ਜਦੋਂ ਵੀ ਤੁਸੀਂ ਕੋਫਤੇ ਬਣਾਉਣੇ ਆ, ਜਦੋਂ ਲੌਕੀ ਨੂੰ ਆਪਾਂ ਕੱਦੂਕਸ਼ ਕਰ ਲਿਆ, ਇਹਦੇ ਨਾਲ ਉਸੇ ਵੇਲੇ ਇਹਦੇ ਵਿੱਚ ਤੁਸੀਂ ਨਮਕ ਪਾ ਦਿਓ। ਨਮਕ ਪਾਉਣ ਨਾਲ ਇੱਕ ਤੇ ਲੌਕੀ ਕਾਲੀ ਨਹੀਂ ਹੋਏਗੀ ਤੇ ਇਹ ਆਪਣਾ ਐਕਸਟਰਾ ਪਾਣੀ ਵੀ ਛੱਡ ਦੇਗੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਹੁਣ ਅਸੀਂ ਇਹਨੂੰ ਨਿਚੋੜ ਲਵਾਂਗੇ। ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹਨੂੰ ਨਿਚੋੜਨਾ ਹੈ। ਲੌਕੀ ਨੂੰ ਅਸੀਂ ਇੱਕ ਵਾਰੀ ਨਿਚੋੜ ਲਿਆ ਤੇ ਹੁਣ ਅਸੀਂ ਇਸ ਤਰ੍ਹਾਂ ਇੱਕ ਪਤਲਾ ਕੱਪੜਾ ਡੋਂਗੇ ਤੇ ਰੱਖਾਂਗੇ, ਉਹਦੇ ਉੱਪਰ ਸਾਰੀ ਲੌਕੀ ਪਾ ਕੇ ਇਹਨੂੰ ਫਿਰ ਥੋੜ੍ਹੀ ਜਿਹੀ ਮਿਹਨਤ ਲਾ ਕੇ ਚੰਗੀ ਤਰ੍ਹਾਂ ਹੋਰ ਨਿਚੋੜ ਲਵਾਂਗੇ।
ਆਹ ਦੇਖੋ ਜੀ, ਦੁਬਾਰਾ ਇੰਨਾ ਕੁ ਪਾਣੀ ਨਿਕਲਿਆ ਤੇ ਜਦੋਂ ਆਪਾਂ ਪਹਿਲਾਂ ਨਿਚੋੜਿਆ ਸੀ, ਪਹਿਲਾਂ ਇੰਨਾ ਪਾਣੀ ਨਿਕਲਿਆ। ਇਹਨੂੰ ਸਾਰੇ ਨੂੰ ਆਪਾਂ ਇੱਕ ਜਗ੍ਹਾ ਇਕੱਠਾ ਕਰ ਲਵਾਂਗੇ ਤੇ ਇਸ ਤਰ੍ਹਾਂ ਇਹਨੂੰ ਛਾਣ ਲਵਾਂਗੇ। ਇਹ ਪਾਣੀ ਨੂੰ ਤੁਸੀਂ ਸੁੱਟਣਾ ਨਹੀਂ ਹੈ, ਇਹਦਾ ਇਸਤੇਮਾਲ ਅਸੀਂ ਅੱਗੇ ਜਦੋਂ ਸਬਜ਼ੀ ਬਣਾਉਣੀ ਉਹਦੇ ਵਿੱਚ ਕਰਾਂਗੇ। ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਬਣਾਉਂਦੇ ਹਾਂ ਜੀ ਕੋਫਤਿਆਂ ਦੀ, ਕਰਦੇ ਹਾਂ ਜੀ ਤਿਆਰੀ। ਲੌਕੀ ਨੂੰ ਆਪਾਂ ਨਿਚੋੜ ਕੇ ਤਿਆਰ ਕਰ ਲਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜੇ ਜਿਹੇ ਮਸਾਲੇ। ਇਹ ਮੈਂ ਧਨੀਆ ਦੀਆਂ ਡੰਡੀਆਂ ਲਈਆਂ ਨੇ, ਪੱਤੇ ਨਹੀਂ, ਇਹਨਾਂ ਨੂੰ ਬਰੀਕ ਕੱਟਿਆ, ਇਹ ਵੀ ਪਾਵਾਂਗੇ। ਇਹਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਥੋੜੀ ਜਿਹੀ ਹਰੀ ਮਿਰਚ, ਬਿਲਕੁਲ ਥੋੜੀ ਜਿਹੀ ਕਾਲੀ ਮਿਰਚ, ਅੱਧਾ ਚਮਚਾ ਜੀਰਾ, ਜੇ ਤੁਹਾਨੂੰ ਪਸੰਦ ਹੈ ਤੇ ਇੱਕ ਚੁਟਕੀ ਅਜਵਾਇਣ, ਜ਼ਿਆਦਾ ਨਹੀਂ ਪਾਣੀ, ਸਿਰਫ ਇੱਕ ਚੁਟਕੀ। ਤੇ ਇੱਕ ਚੁਟਕੀ ਆਪਾਂ ਹਿੰਗ ਪਾਵਾਂਗੇ, ਇੱਕ ਚਮਚਾ ਲਸਣ ਅਦਰਕ ਦਾ ਪੇਸਟ। ਕਿਉਂਕਿ ਨਮਕ ਆਪਾਂ ਇਹਦੇ ਵਿੱਚ ਪਾਇਆ ਹੈ ਤੇ ਨਮਕ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਣਾ। ਬਿਲਕੁਲ ਥੋੜਾ ਜਿਹਾ ਧਨੀਆ ਪਾਊਡਰ, ਇੱਕ ਚੁਟਕੀ ਲਾਲ ਮਿਰਚ, ਇੱਕ ਚੁਟਕੀ ਹਲਦੀ। ਇਹਨਾਂ ਨੂੰ ਆਪਾਂ ਕਰਦੇ ਹਾਂ ਜੀ ਬਾਅਦ ਵਿੱਚ ਮਿਕਸ। ਇੱਥੇ ਤੁਸੀਂ ਇਹਦੇ ਵਿੱਚ ਇੱਕ ਚਮਚਾ ਭਿੱਜੀ ਹੋਈ ਚਣਾ ਦਾਲ ਪਾ ਸਕਦੇ ਹੋ, ਉਹਨੂੰ ਤੁਸੀਂ ਭਿਓ ਲੈਣਾ ਤੇ ਉਹ ਇਹਦੇ ਵਿੱਚ ਪਾਓ ਤੇ ਉਹਦੇ ਨਾਲ ਵੀ ਇਹਦਾ ਟੇਸਟ ਬਹੁਤ ਵਧੀਆ ਲੱਗਦਾ ਤੇ ਉਹਦੇ ਨਾਲ ਬਾਈਂਡਿੰਗ ਵੀ ਬਹੁਤ ਵਧੀਆ ਆਉਂਦੀ ਹੈ। ਇਹਨਾਂ ਕੋਫਤਿਆਂ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਬੇਸਨ ਘੱਟ ਪਾਓ, ਜਿਹਦੇ ਨਾਲ ਕਿ ਲੌਕੀ ਦਾ ਫਲੇਵਰ ਬਹੁਤ ਵਧੀਆ ਆਵੇ, ਕਿ ਬੇਸਨ ਦਾ ਸਾਨੂੰ ਫਲੇਵਰ ਨਹੀਂ ਚਾਹੀਦਾ। ਤੇ ਜੇ ਤੁਹਾਡੇ ਕੋਲ ਤੁਹਾਨੂੰ ਚਣਾ ਦਾਲ ਭੇਣ ਦਾ ਚੇਤਾ ਭੁੱਲ ਗਿਆ ਜਾਂ ਕਿਸੇ ਟਾਈਮ ਘਰ 'ਚ ਨਹੀਂ ਹੁੰਦੀ, ਤੁਸੀਂ ਉਸ ਟਾਈਮ ਜਿਵੇਂ ਇਹ ਭੁੱਜੇ ਛੋਲੇ ਨੇ, ਮੈਨੂੰ ਕਿਉਂਕਿ ਚੇਤਾ ਭੁੱਲ ਗਿਆ, ਮੈਂ ਭਿਓਈ ਨਹੀਂ ਆ, ਤੇ ਮੈਂ ਇੱਕ ਚਮਚਾ ਭੁੱਜੇ ਹੋਏ ਛੋਲੇ ਇਹਨਾਂ ਨੂੰ ਇਸ ਤਰ੍ਹਾਂ ਥੋੜਾ ਜਿਹਾ ਦਰਦਰਾ ਕੁੱਟ ਕੇ ਇਹਦੇ ਵਿੱਚ ਪਾ ਦੇਵਾਂਗੀ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੁੱਟ ਕੇ ਤਿਆਰ ਕੀਤਾ, ਬਿਲਕੁਲ ਪਾਊਡਰ ਨਹੀਂ ਬਣਾਇਆ, ਥੋੜਾ ਜਿਹਾ ਦਰਦਰਾ ਹੀ ਰੱਖਿਆ। ਇਹ ਵੀ ਇੱਕ ਚਮਚਾ ਪਾ ਦੇਵਾਂਗੇ। ਹੁਣ ਇਹਨੂੰ ਕਰਾਂਗੇ ਜੀ ਆਪਾਂ ਮਿਕਸ। ਇਹਨੂੰ ਬੜੇ ਆਰਾਮ ਨਾਲ ਮਿਕਸ ਕਰਨਾ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਵੇਸਣ। ਇਹ ਮੈਂ ਇੱਕ ਚਮਚਾ ਵੇਸਣ ਲਿਆ ਹੈ ਤੇ ਇੱਕ ਚਮਚਾ ਹੋਰ ਪਾਵਾਂਗੀ। ਇਹਨੂੰ ਮਿਲਾ ਕੇ ਦੇਖਾਂਗੇ, ਜੇ ਜ਼ਰੂਰਤ ਪਈ ਤੇ ਆਪਾਂ ਹੋਰ ਐਡ ਕਰਾਂਗੇ। ਪਾਣੀ ਬਿਲਕੁਲ ਨਹੀਂ ਆਪਾਂ ਇਹਦੇ ਵਿੱਚ ਪਾਣਾ। ਇਹਦੇ ਆਪਾਂ ਕੋਫਤੇ ਬਣਾਉਣੇ ਨੇ। ਇਹਨੂੰ ਹਲਕੇ ਹੱਥਾਂ ਨਾਲ ਮਲਣਾ ਹੈ ਕਿ ਜਿਵੇਂ ਆਪਾਂ ਪਕੌੜਿਆਂ ਦੀ ਵੇਸਣ ਘੋਲ ਕੇ ਤਿਆਰ ਕਰਦੇ, ਉਸ ਤਰ੍ਹਾਂ ਨਹੀਂ ਘੋਲਣਾ।
ਹੁਣ ਬਹੁਤ ਹੀ ਖਾਸ ਚੀਜ਼, ਇੱਕ ਚਮਚਾ ਦਹੀਂ, ਦੋ ਚਮਚੇ ਆਪਾਂ ਦੋ ਚਮਚੇ ਦਹੀਂ ਇਹਦੇ ਵਿੱਚ ਐਡ ਕੀਤਾ ਹੈ। ਜੇ ਜ਼ਰੂਰਤ ਪਈ ਤੇ ਆਪਾਂ ਇਹਨੂੰ ਇੱਕ ਚਮਚਾ ਹੋਰ ਐਡ ਕਰਾਂਗੇ। ਇਹਦੀ ਬੋਲ ਬਣਾ ਕੇ ਦੇਖਣੀ ਹੈ, ਜੇ ਤੇ ਬਣਦੀ ਹੈ ਤੇ ਠੀਕ ਹੈ, ਨਹੀਂ ਤੇ ਥੋੜਾ ਜਿਹਾ ਆਪਾਂ ਬੇਸਣ ਹੋਰ ਐਡ ਕਰਾਂਗੇ। ਆਹ ਦੇਖੋ, ਦੋ ਚਮਚੇ ਆਪਾਂ ਪਾਏ ਨੇ ਤੇ ਦੇਖੋ ਕਿੰਨੀ ਵਧੀਆ ਇਹਦੀ ਬੋਲ ਬਣ ਕੇ ਤਿਆਰ ਹੋਈ ਹੈ। ਕੋਫਤੇ ਹੁਣ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਇੱਧਰ ਆਪਾਂ ਮੀਡੀਅਮ ਫਲੇਮ ਤੇ ਤੇਲ ਰੱਖਿਆ ਗਰਮ ਤੇ ਇਹਦੇ ਵਿੱਚ ਆਪਾਂ ਕੋਫਤੇ ਪਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਪਾ ਦਾਂਗੇ। ਤੇਲ ਨੂੰ ਜ਼ਿਆਦਾ ਗਰਮ ਨਹੀਂ ਕਰਨਾ, ਤੇਲ ਮੀਡੀਅਮ ਹੋਣਾ ਚਾਹੀਦਾ ਕਿਉਂਕਿ ਕੋਫਤੇ ਜਿਹੜੇ ਅੰਦਰ ਤੱਕ ਆਪਣੇ ਸਿੱਕ ਕੇ ਤਿਆਰ ਹੋਣ। ਜਿੱਦੇ ਵੀ ਤੁਹਾਡੀ ਇੱਛਾ ਹੈ ਉਸ ਹਿਸਾਬ ਨਾਲ ਤੁਸੀਂ ਛੋਟੇ ਵੱਡੇ ਕੋਫਤੇ ਬਣਾ ਕੇ ਤਿਆਰ ਕਰ ਸਕਦੇ ਹੋ। ਕੋਫਤਿਆਂ ਨੂੰ ਆਪਾਂ ਜ਼ਿਆਦਾ ਡੀਪ ਫਰਾਈ ਨਹੀਂ ਕੀਤਾ, ਆਪਾਂ ਬਹੁਤ ਹੀ ਮੀਡੀਅਮ ਤੇਲ ਲਿਆ ਹੈ, ਉਹਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਤੁਸੀਂ ਥੋੜਾ ਜਿਹਾ ਹਿਲਾ ਦੇਣਾ, ਜਦੋਂ ਥੋੜੇ ਜਿਹੇ ਸਿੱਕ ਜਾਣਗੇ ਫਿਰ ਆਪਾਂ ਇਹਨਾਂ ਨੂੰ ਪਲਟਾਂਗੇ। ਆਹ ਦੇਖੋ ਜੀ, ਕੋਫਤਿਆਂ ਨੂੰ ਅਸੀਂ ਇਸ ਤਰ੍ਹਾਂ ਚਮਚ ਦੀ ਸਹਾਇਤਾ ਨਾਲ ਉਲਟਾ ਪਲਟਾ ਕੇ ਸੇਕ ਲਵਾਂਗੇ। ਇਸ ਤਰ੍ਹਾਂ ਇਹਨੂੰ ਬੜੇ ਆਰਾਮ ਨਾਲ ਤੁਸੀਂ ਦੂਜੀ ਸਾਈਡ ਤੋਂ ਪਲਟਣਾ ਹੈ। ਇੱਕ ਸਾਈਡ ਸੇਕ ਜਾਏਗੀ, ਫਿਰ ਦੂਜੀ ਸਾਈਡ ਤੋਂ ਆਪਾਂ ਫਿਰ ਪਲਟ ਕੇ ਇਹਨਾਂ ਨੂੰ ਸੇਕਾਂਗੇ।
ਲਓ ਜੀ, ਆਪਣੇ ਕੋਫਤੇ ਬਣ ਕੇ ਬਿਲਕੁਲ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਆਹ ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਆਪਾਂ ਕੋਈ ਹੋਰ ਜ਼ਿਆਦਾ ਸਾਬਤ ਮਸਾਲਾ ਨਹੀਂ ਪਾਣੇ। ਅੱਧਾ ਚਮਚਾ ਜੀਰਾ, ਇੱਕ ਚੁਟਕੀ ਹਿੰਗ, ਇੱਕ ਚਮਚਾ ਬਰੀਕ ਕੱਟਿਆ ਹੋਇਆ ਅਦਰਕ, ਇੱਕ ਚਮਚਾ ਬਰੀਕ ਕੱਟਿਆ ਹੋਇਆ ਲਸਣ। ਇਹਨਾਂ ਦਾ ਥੋੜਾ ਜਿਹਾ ਕੱਚਾਪਨ ਕੱਢ ਕੇ ਫਿਰ ਪਿਆਜ਼ ਪਾਵਾਂਗੇ ਜੀ। ਮੈਂ ਇਹ ਵਾਲੀ ਇੱਕ ਕੜਛੀ ਤੇਲ ਦੀ ਲਈ ਹੈ, ਉਹ ਮੈਂ ਇਹਦੇ ਵਿੱਚ ਪਾਈ ਹੈ। ਤੁਸੀਂ ਚਾਹੋ ਤੇ ਇਹਨੂੰ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ। ਮੈਂ ਇਹਨੂੰ ਰਿਫਾਈਨਡ ਆਇਲ 'ਚ ਬਣਾ ਰਹੀ ਹਾਂ। ਪਿਆਜ਼ ਨੂੰ ਮੈਂ ਬਰੀਕ ਕੱਟ ਲਿਆ ਹੈ, ਹੁਣ ਇਹਨੂੰ ਪਾ ਦਾਂਗੇ।
ਜਿੰਨੀ ਦੇਰ ਆਪਣਾ ਪਿਆਜ਼ ਭੁੱਜਦਾ ਹੈ, ਉਨੀ ਦੇਰ ਆਪਾਂ ਦਹੀਂ ਨੂੰ ਦੇਗੀ ਮਿਰਚ ਤੇ ਧਨੀਆ ਪਾਊਡਰ ਪਾ ਕੇ ਮਿਕਸ ਕਰਕੇ ਰੱਖ ਲਵਾਂਗੇ, ਤਾਂ ਕਿ ਜਦੋਂ ਆਪਾਂ ਇਹਨੂੰ ਸਬਜ਼ੀ 'ਚ ਪਾਉਣਾ ਹੈ ਤੇ ਸਬਜ਼ੀ ਬਹੁਤ ਟੇਸਟੀ ਬਣੇਗੀ ਤੇ ਇੱਕ ਦਹੀਂ ਫਟਦਾ ਨਹੀਂ ਹੈ ਜਿਸ ਟਾਈਮ ਤੇ ਆਪਾਂ ਇਹਨੂੰ ਸਬਜ਼ੀ ਵਿੱਚ ਪਾਵਾਂਗੇ। ਮੈਂ ਚਾਰ ਕੁ ਚਮਚੇ ਪੰਜ ਆ ਦਹੀਂ ਦੇ ਲਏ ਨੇ, ਇਹ ਵਾਲੇ ਚਮਚ ਲਏ ਨੇ। ਇਹਦੇ ਵਿੱਚ ਅੱਧਾ ਚਮਚਾ ਮੈਂ ਧਨੀਆ ਪਾਊਡਰ ਤੇ ਅੱਧਾ ਚਮਚਾ ਦੇਗੀ ਮਿਰਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ ਆਪਣਾ ਭੁੱਜ ਗਿਆ, ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲੇ ਮੈਂ ਤਿੰਨ ਟਮਾਟਰ ਲਏ ਨੇ, ਉਹਨਾਂ ਨੂੰ ਇਸ ਤਰ੍ਹਾਂ ਮੈਂ ਬਰੀਕ ਗ੍ਰਾਈਂਡ ਕਰ ਲਿਆ ਹੈ। ਇਹਦੇ ਨਾਲ ਇਹਦੇ ਵਿੱਚ ਪਾ ਦਾਂਗੇ ਆਪਾਂ ਜੀ ਸਵਾਦ ਅਨੁਸਾਰ ਮਿਰਚ। ਜਿੰਨਾ ਕੁ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਤੁਸੀਂ ਮਿਰਚ ਐਡ ਕਰ ਸਕਦੇ ਹੋ। ਮੈਂ ਦੋ ਮਿਰਚਾਂ ਨੂੰ ਇਸ ਤਰ੍ਹਾਂ ਕੁੱਟ ਲਿਆ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਹ ਦੇਖੋ ਜੀ, ਟਮਾਟਰ ਨੂੰ ਆਪਾਂ ਇੰਨਾ ਕੁ ਭੁੰਨਾਂਗੇ, ਇਹਨੇ ਥੋੜਾ ਤੇਲ ਛੱਡਤਾ ਹੈ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਲਦੀ। ਅੱਧਾ ਚਮਚਾ ਆਪਾਂ ਹਲਦੀ ਪਾਤੀ ਹੈ, ਅੱਧਾ ਹੀ ਚਮਚਾ ਕਾਲੀ ਮਿਰਚ। ਇਹ ਛੋਟੇ ਵਾਲੇ ਅੱਧੇ ਅੱਧੇ ਚਮਚੇ ਮੈਂ ਲਏ ਨੇ। ਅੱਧਾ ਚਮਚਾ ਗਰਮ ਮਸਾਲਾ। ਹੁਣ ਆਪਾਂ ਗੈਸ ਸਿਮ ਕੀਤਾ ਹੈ ਤੇ ਹੁਣ ਇਹ ਵਾਲਾ ਜੋ ਬੈਟਰ ਆਪਾਂ ਦਹੀਂ, ਦੇਗੀ ਮਿਰਚ ਤੇ ਧਨੀਏ ਦਾ ਤਿਆਰ ਕੀਤਾ ਹੈ, ਉਹਨੂੰ ਪਾ ਦਾਂਗੇ। ਜਦੋਂ ਤੁਸੀਂ ਇਹਨੂੰ ਪਾਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਘੁਮਾਉਣਾ ਹੈ। ਜਿੰਨਾ ਚਿਰ ਦਹੀਂ ਵਿੱਚ ਇੱਕ ਉਬਾਲਾ ਨਹੀਂ ਆਂਦਾ, ਉਨੀ ਦੇਰ ਇਹਨੂੰ ਤੁਸੀਂ ਹਿਲਾਉਂਦੇ ਰਹਿਣਾ ਹੈ ਕਿ ਦਹੀਂ ਚੰਗੀ ਤਰ੍ਹਾਂ ਪੱਕ ਜਾਵੇ। ਫਿਰ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਲਓ ਜੀ, ਆਪਣਾ ਦਹੀਂ ਵੀ ਬਿਲਕੁਲ ਤੜਕੇ ਦੇ ਨਾਲ ਪੱਕ ਗਿਆ। ਦੇਖੋ, ਬਿਲਕੁਲ ਫਟਿਆ ਨਹੀਂ ਹੈ ਦਹੀਂ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੁਸੀਂ ਇੱਕ ਚੀਜ਼ ਨੋਟ ਕੀਤੀ ਕਿ ਆਪਾਂ ਸਾਰਾ ਤੜਕਾ ਬਣਾ ਲਿਆ, ਪਰ ਇਹਦੇ ਵਿੱਚ ਆਪਾਂ ਨਮਕ ਐਡ ਨਹੀਂ ਕੀਤਾ। ਤੇ ਨਮਕ ਦੀ ਜਗ੍ਹਾ ਹੁਣ ਅਸੀਂ ਇਹ ਵਾਲਾ ਜੋ ਲੌਕੀ ਦਾ ਪਾਣੀ, ਕਿਉਂਕਿ ਅਸੀਂ ਲੌਕੀ ਦੇ ਵਿੱਚ ਨਮਕ ਪਾਇਆ ਸੀ, ਤੇ ਇਹ ਵਾਲਾ ਇੱਥੇ ਪਾਵਾਂਗੇ। ਬਾਕੀ ਆਪਾਂ ਐਕਸਟਰਾ ਇਹਦੇ ਵਿੱਚ ਕੋਈ ਨਮਕ ਐਡ ਨਹੀਂ ਕਰਾਂਗੇ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ। ਇਹਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਇੱਕ ਤੇ ਇਹ ਵਾਲਾ ਪਾਣੀ ਵੇਸਟ ਨਹੀਂ ਜਾਂਦਾ। ਜਿੰਨੀ ਕੁ ਤੁਹਾਨੂੰ ਗ੍ਰੇਵੀ ਦੀ ਜ਼ਰੂਰਤ ਹੋਵੇ, ਓਨਾ ਕੁ ਤੁਸੀਂ ਪਾਣੀ ਪਾ ਸਕਦੇ ਹੋ। ਮੈਂ ਇਹਨੂੰ ਇੱਕ ਉਬਾਲਾ ਦਵਾ ਕੇ ਫਿਰ ਇਹਦੇ ਵਿੱਚ ਥੋੜਾ ਹੋਰ ਪਾਣੀ ਐਡ ਕਰਾਂਗੀ।
ਹੁਣ ਇਹਨੂੰ ਢੱਕ ਕੇ ਪੰਜ ਚਾਰ ਮਿੰਟ ਪਕਾਵਾਂਗੇ, ਵਿੱਚ ਵਿੱਚ ਚੈੱਕ ਵੀ ਕਰਦੇ ਰਵਾਂਗੇ। ਹੁਣ ਆਪਾਂ ਚੈੱਕ ਕਰਦੇ ਹਾਂ ਜੀ ਆਪਣਾ ਮਸਾਲਾ। ਆਹ ਦੇਖੋ ਜੀ, ਕਿੰਨਾ ਸੋਹਣਾ ਮਸਾਲਾ ਆਪਣਾ ਤਿਆਰ ਹੋ ਗਿਆ ਹੈ। ਇੱਥੇ ਤੁਸੀਂ ਇਹਦੇ ਵਿੱਚ ਆਪਣਾ ਨਮਕ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤੁਸੀਂ ਪਾ ਸਕਦੇ ਹੋ। ਆਪਾਂ ਬਿਲਕੁਲ ਥੋੜੇ ਜਿਹਾ, ਦੇਖੋ ਇੱਕ ਚੁਟਕੀ ਤੋਂ ਵੀ ਘੱਟ, ਪੰਦਰਾਂ ਵੀਹ ਦਾਣੇ ਹੋਣੇ ਨੇ ਖੰਡ ਦੇ, ਉਹ ਪਾ ਦਾਂਗੇ, ਕਿਉਂਕਿ ਟਮਾਟਰ ਵੀ ਖੱਟੇ ਨੇ ਤੇ ਥੋੜਾ ਦਹੀਂ ਵੀ ਪਾਇਆ। ਇਹਨਾਂ ਦੀ ਖਟਾਸ ਨੂੰ ਬੈਲੈਂਸ ਕਰਨ ਵਾਸਤੇ ਆਪਾਂ ਇਹਦੇ ਵਿੱਚ ਦੋ ਦੋ ਚਾਰ ਦਾਣੇ ਚੀਨੀ ਦੇ ਐਡ ਕੀਤੇ ਨੇ। ਗ੍ਰੇਵੀ ਵਾਸਤੇ ਮੈਂ ਇੱਕ ਕੌਲੀ ਪਾਣੀ ਲਿਆ ਹੈ, ਇੱਕ ਕੌਲੀ ਲੌਕੀ ਦਾ ਪਾਣੀ ਸੀ ਤੇ ਇੱਕ ਕੌਲੀ ਹੈ ਬਸ। ਇਹਨੂੰ ਹੁਣ ਚੰਗੀ ਤਰ੍ਹਾਂ ਪਕਾ ਲਾਂਗੇ, ਕਿਉਂਕਿ ਕੋਫਤੇ ਕਾਫੀ ਪਾਣੀ ਚੁੱਕਦੇ ਨੇ, ਇਸ ਕਰਕੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਜ਼ਿਆਦਾ ਪਾਇਆ ਜਾਂਦਾ ਹੈ ਤੇ ਫਿਰ ਬਾਅਦ ਵਿੱਚ ਥੋੜੀ ਪੱਕਦੀ ਹੈ ਗ੍ਰੇਵੀ ਤੇ ਫਿਰ ਇਹਦੇ ਵਿੱਚ ਆਪਾਂ ਕੋਫਤੇ ਪਾਉਂਦੇ ਹਾਂ। ਸੱਤ ਅੱਠ ਮਿੰਟ ਹੋ ਗਏ ਨੇ ਸਬਜ਼ੀ ਨੂੰ ਪੱਕਦੇ ਆ। ਦੇਖੋ ਜੀ, ਆਪਣੀ ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੈ। ਸਬਜ਼ੀ ਨੇ ਤੇਲ ਛੱਡਤਾ ਹੈ, ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਹੁਣ ਇੱਥੇ ਆਪਾਂ ਪਾਵਾਂਗੇ ਜੀ ਅੱਧਾ ਕੁ ਚਮਚਾ ਸੁੱਕੀ ਮੇਥੀ। ਇਸ ਦੇ ਨਾਲ ਹੀ ਹੁਣ ਇਹਦੇ ਵਿੱਚ ਆਪਾਂ ਇਹ ਵਾਲੇ ਕੋਫਤੇ ਪਾ ਦਾਂਗੇ। ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈ, ਸਿਰਫ ਦੋ ਚਾਰ ਮਿੰਟ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਫਿਰ ਕਰਦੇ ਹਾਂ ਜੀ ਇਹਨੂੰ ਸਰਵ। ਥੋੜਾ ਜਿਹਾ ਪਾਵਾਂਗੇ ਜੀ ਆਪਾਂ ਕੱਟਿਆ ਹੋਇਆ ਧਨੀਆ। ਇਹਨੂੰ ਹਲਕੇ ਹਲਕੇ ਮਿਕਸ ਕਰਾਂਗੇ। ਕਿੰਨੇ ਸੋਹਣੇ ਲੱਗ ਰਹੇ ਨੇ, ਕਲਰ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਹੈ। ਇਹਨੂੰ ਢੱਕ ਕੇ ਪੰਜ ਮਿੰਟ ਪਕਾ ਕੇ ਫਿਰ ਕਰਦੇ ਹਾਂ ਜੀ ਸਰਵ। ਲਓ ਜੀ, ਆਪਣੇ ਗਰਮਾ ਗਰਮ ਬਹੁਤ ਹੀ ਟੇਸਟੀ ਕੋਫਤੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਕਲਰ ਦੇਖੋ ਤੁਸੀਂ ਸਬਜ਼ੀ ਦਾ ਤੇ ਗ੍ਰੇਵੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਨੇ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਬੜੀ ਆਸਾਨ ਰੈਸਪੀ ਹੈ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਇਹ ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਇਹ ਮੇਰਾ ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਕੋਫਤਿਆਂ ਦੀ ਸਬਜ਼ੀ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ।